ਉਹ ਦਿਲਾਂ ਵਿੱਚ ਵਸਦਾ ਏ ਮਰਿਆ ਨੀ, ਉਹ ਮਰਿਆ ਨੀ ਕਹਿੰਦੇ ਮੂਸਾ ਜੱਟ। ਉਹ ਹਜੇ ਵੀ ਐ ਚੱਲਦਾ, ਉਹ ਅੱਗ ਬੜੀ ਕੱਢਦਾ ਏ, ਠਰਿਆ ਨੀ ਕਹਿੰਦੇ ਮੂਸਾ ਜੱਟ।
ਸਿੱਧੂ Moosewala ਦੀ ਫੋਟੋ ਅੱਗੇ ਰੱਖ ਕੇ ਵੱਖ-ਵੱਖ ਤਰੀਕੇ ਦੀਆਂ ਲਾਈਨਾਂ ਲਿਖ ਦਿੰਦਾ ਕਾਪੀ ਉੱਤੇ।
ਕਦੇ ਕਦੇ ਤੇ ਮਤਲਬ ਯਾਦ ਕਰਕੇ ਅੱਥਰੂ ਵੀ ਆ ਜਾਂਦੇ ਹੁੰਦੇ ਆ।
ਤੇ ਇਹਦਾ ਸਾਰਾ ਧਿਆਨ ਮਿਊਜ਼ਿਕ 'ਚ ਹੀ ਹੈ।
ਅੱਛਾ।
ਮਤਲਬ ਹਾਂ, ਰਾਤੀ ਵੀ 2-2 ਵਜੇ ਤੱਕ ਲੱਗਾ ਹੁੰਦਾ, ਹੈੱਡਫੋਨ ਲਾਏ ਹੁੰਦੇ, ਗਾਣੇ ਉਹਨਾਂ ਦੇ ਸੁਣਦਾ ਰਹਿੰਦਾ।
ਪੜ੍ਹਾਈ ਘੱਟ ਕਰਦਾ ਹੈ ਤੇ ਉਦੋਂ ਤੇ ਚਲੋ ਡਾਂਟ ਦਈਦਾ ਹੈ, ਪਰ ਸਾਨੂੰ ਪਤਾ ਹੁਣ ਇਹਦਾ ਸ਼ੌਂਕ ਹੀ ਹੈ ਆ, ਕਰਨਾ ਹੀ ਇਹਨੇ ਹੈ, ਤੇ ਫਿਰ ਉਹਨੂੰ ਉਸ ਚੀਜ਼ ਵੱਲੋਂ ਅਸੀਂ ਨਹੀਂ ਰੋਕਦੇ ਇਹਨੂੰ।
ਹਾਂ, ਪਹਿਲੇ ਇਹ ਇਸ ਤਰ੍ਹਾਂ ਕਰਕੇ ਦਿਖਾਈ ਸੀ, ਹੁਣ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾ ਦਿੰਦੇ ਆ ਕਿ ਇਹ ਦੋਨੇ ਫੋਟੋਆਂ ਵੀਰ ਨੇ ਰੱਖੀਆਂ ਹੋਈਆਂ ਲਾਗੇ। ਕਹਿੰਦਾ ਬਸ ਇਹ ਕਾਪੀ ਵਿੱਚ ਹਰ ਵੇਲੇ ਪਈ ਦੀਆਂ, ਮੱਥਾ ਟੇਕ ਕੇ ਲੱਗੀਦਾ।
ਹਾਂਜੀ ਹਾਂਜੀ।
ਦੋਸਤੋ, ਪੰਜਾਬ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਟੈਲੈਂਟ ਦੀ ਕੋਈ ਕਮੀ ਨਹੀਂ ਹੈ, ਘਰ ਘਰ ਦੇ ਵਿੱਚ ਟੈਲੈਂਟ ਛੁਪਿਆ ਹੋਇਆ। ਇੱਕ ਨੌਜਵਾਨ ਨਾਲ ਅਸੀਂ ਮੁਲਾਕਾਤ ਕਰਨ ਵਾਸਤੇ ਪਹੁੰਚੇ ਹਾਂ ਜਿਹਦੀ ਉਮਰ ਛੋਟੀ ਹੈ, ਸੁਪਨੇ ਪਹਾੜ ਜਿੱਡੇ ਨੇ, ਉਤੋਂ ਸਿੱਧੂ ਮੂਸੇਵਾਲੇ ਦਾ ਫੈਨ ਹੈ। ਸਿੱਧੂ ਮੂਸੇਵਾਲੇ ਦੀ ਫੋਟੋ ਅੱਗੇ ਰੱਖ ਕੇ ਵੱਖ-ਵੱਖ ਤਰੀਕੇ ਦੀਆਂ ਲਾਈਨਾਂ ਲਿਖ ਦਿੰਦਾ ਕਾਪੀ ਉੱਤੇ, ਇਸ ਤਰੀਕੇ ਨਾਲ ਜਿਸ ਤਰ੍ਹਾਂ ਮੋਤੀ ਪਰੋਏ ਹੁੰਦੇ ਨੇ ਗਾਨੀ ਦੇ ਵਿੱਚ। ਨੌਜਵਾਨ ਸਾਡੇ ਨਾਲ ਮੌਜੂਦ ਹੈ, ਹਰਮਨ ਜਿਹਦਾ ਨਾਮ ਹੈ। ਹਰਮਨ, ਸਵਾਗਤ ਹੈ Daily Post Punjabi ਦੇ ਉੱਤੇ ਤੁਹਾਡਾ।
ਹਾਂਜੀ, ਬਿਲਕੁਲ ਸਹੀ ਕਿਹਾ ਤੁਸੀਂ, ਮੈਂ ਫੈਨ ਸਿੱਧੂ ਮੂਸੇਵਾਲੇ ਦਾ ਬਹੁਤ ਵੱਡਾ।
ਅੱਛਾ ਹਰਮਨ, ਮੈਂ ਜਿਸ ਤਰ੍ਹਾਂ ਸੁਣਿਆ ਸੀ ਤੁਹਾਡੇ ਪਰਿਵਾਰ ਕੋਲੋਂ ਕਿ ਪੜ੍ਹਾਈ ਦਾ ਸਮਾਂ ਕੱਢਣ ਦੇ ਨਾਲ ਨਾਲ ਤੁਸੀਂ ਗੀਤ ਲਿਖਦੇ ਜੇ, ਤਾਂ ਬੇਸ਼ੁਮਾਰ ਗੀਤ ਲਿਖ ਚੁੱਕੇ ਜੇ, ਜਿਹਦੇ ਵਿੱਚੋਂ ਕੁਝ ਗੀਤ ਸਿੰਗਰਾਂ ਨੇ ਗਾਏ ਵੀ ਤੁਹਾਡੇ। ਤੁਹਾਨੂੰ ਵੀ ਗਾਣ ਦਾ ਸ਼ੌਂਕ ਹੈ। ਗਾਣ ਦਾ ਜ਼ਿਆਦਾ ਸ਼ੌਂਕ ਹੈ ਕਿ ਲਿਖਣ ਦਾ ਜ਼ਿਆਦਾ ਸ਼ੌਂਕ ਹੈ?
ਦੋਵਾਂ ਦਾ ਸ਼ੌਂਕ ਹੈ, ਗਾਣ ਦਾ ਵੀ ਹੈ ਤੇ ਲਿਖਣ ਦਾ ਵੀ ਹੈ।
ਗਾਣ ਦਾ ਆਵਾਜ਼ ਕਿਸ ਤਰ੍ਹਾਂ ਦੀ, ਇੱਕ ਵਾਰੀ ਦਰਸ਼ਕਾਂ ਨੂੰ ਸੁਣਾ ਦਿਓ। ਸਿੱਧੂ ਮੂਸੇਵਾਲੇ ਤੇ ਲਿਖਿਆ ਕੁਝ?
ਹਾਂਜੀ, ਜ਼ਰੂਰ ਲਿਖਿਆ, ਕਿਉਂ ਨਹੀਂ ਲਿਖਿਆ।
ਬੋਲੋ ਫਿਰ, ਸੁਣਾ ਦਿਓ ਇੱਕ ਵਾਰ।
ਕੱਲੀ ਕੱਲੀ ਗੱਲ 'ਚ ਸੀ ਵਜਨ ਬੜਾ, ਤਾਈਓ ਹਰ ਗੱਲ ਹੁੰਦੀ ਆ ਰਿਪੀਟ ਤੇਰੀ ਵੇ। ਨਾਲੇ ਕਹਿੰਦੇ ਗਾਣੇ ਤੇਰੇ ਸੁਣਦੇ ਨੀ ਆਪਾਂ, ਨਾਲੇ ਝੱਟ ਹੀ ਪਛਾਣ ਜਾਂਦੇ ਬੀਟ ਤੇਰੀ ਵੇ। ਮਰ ਕੇ ਵੀ ਚੱਲਦਾ ਏ ਬੰਦਾ ਉਹ ਲੈਜੈਂਡ ਆ, ਸੋਚ ਉਹਦੀ ਅੱਗੇ ਕਿੰਨੇ ਗੋਡੇ ਹੋਏ ਬੈਂਡ ਆ। ਦੁੱਕੀ ਤਿੱਕੀ ਦੀ ਸੀ ਚੀਕ ਉਹ ਪਵਾਈ ਰੱਖਦਾ, ਆਪ ਬੋਲਦਾ ਸੀ ਬਿੱਲੋ ਥੋੜਾ ਘੱਟ। ਉਹ ਦਿਲਾਂ ਵਿੱਚ ਵਸਦਾ ਏ ਮਰਿਆ ਨੀ, ਉਹ ਮਰਿਆ ਨੀ ਕਹਿੰਦੇ ਮੂਸਾ ਜੱਟ। ਉਹ ਹਜੇ ਵੀ ਐ ਚੱਲਦਾ, ਉਹ ਅੱਗ ਬੜੀ ਕੱਢਦਾ ਏ, ਠਰਿਆ ਨੀ ਕਹਿੰਦੇ ਮੂਸਾ ਜੱਟ।
ਅੱਛਾ ਹਰਮਨ, ਯਾਦ ਆਉਂਦੀ ਹੈ ਸਿੱਧੂ ਮੂਸੇਵਾਲੇ ਦੀ?
ਹਾਂਜੀ, ਬਹੁਤ ਯਾਦ ਆਉਂਦੀ ਹੈ। ਕਦੇ ਕਦੇ ਤੇ ਮਤਲਬ ਯਾਦ ਕਰਕੇ ਅੱਥਰੂ ਵੀ ਆ ਜਾਂਦੇ ਹੁੰਦੇ ਆ।
ਇਸ ਤਰ੍ਹਾਂ ਯਾਦ ਆਉਂਦੀ ਹੈ।
ਹਾਂਜੀ।
ਅੱਛਾ, ਜਦੋਂ Song ਤੁਸੀਂ ਲਿਖਣੇ ਸ਼ੁਰੂ ਕੀਤੇ ਸੀ, ਉਦੋਂ ਤੁਹਾਡੀ ਕਿੰਨੀ ਕੁ ਉਮਰ ਸੀ ਜਦੋਂ ਤੁਹਾਨੂੰ ਇਹ ਲੱਗਾ ਕਿ ਮੈਂ Song ਲਿਖਾਂ, ਬੋਲਾਂ?
Song ਤੇ ਇੱਦਾਂ ਵੀ ਗਾਣੇ ਮੈਂ ਅੱਠਵੀਂ ਨੌਵੀਂ ਤੋਂ ਲਿਖਣੇ ਸ਼ੁਰੂ ਕੀਤੇ ਸੀ, ਪਰ ਫਿਰ ਜਦੋਂ ਸਿੱਧੂ ਮੂਸੇਵਾਲੇ ਬਾਈ ਦੀ ਡੈਥ ਹੋਈ ਨਾ, ਉਸ ਤੋਂ ਬਾਅਦ ਉਹਨਾਂ ਦਾ ਮਿਊਜ਼ਿਕ ਸੁਣਿਆ ਬਹੁਤ ਆ, ਦਿਨ ਰਾਤ ਉਹਨਾਂ ਦਾ ਮਿਊਜ਼ਿਕ ਸੁਣਿਆ ਅਤੇ ਉੱਥੋਂ ਸ਼ਾਇਦ ਜ਼ਿਆਦਾ ਸ਼ੌਂਕ ਪੈ ਗਿਆ ਬਹੁਤ ਜ਼ਿਆਦਾ ਵੀ ਲਿਖਣੇ ਹੀ ਆ ਹੁਣ, ਲਿਖਣੇ ਅਤੇ ਗਾਉਣੇ ਦੋਨੋਂ।
ਜਨੂੰਨ ਪੈਦਾ ਹੋ ਗਿਆ।
ਹਾਂਜੀ, ਬਹੁਤ ਜ਼ਿਆਦਾ।
ਅੱਛਾ,
ਦਿਨ ਰਾਤ ਇਹੀ ਗੱਲ ਹੁੰਦੀ ਆ ਵੀ ਬਸ ਲਿਖਦੇ ਰਹੀਏ, ਦਿਨ ਰਾਤ ਮੈਂ ਲਿਖਦਾ ਹੀ ਰਹਿੰਦਾ ਹੁਣ।
ਹਾਂ, ਲਿਖਦੇ ਰਹਿੰਦੇ, ਦਿਨ ਰਾਤ ਲਿਖੀ ਜਾਣਾ ਬਸ।
ਹਾਂਜੀ ਹਾਂ।
ਕਿੰਨੇ ਕੁ ਗਾਣੇ ਹੁਣ ਤੱਕ ਲਿਖ ਦਿੱਤੇ ਆ?
ਗਾਣੇ ਤਾਂ ਮਤਲਬ ਬਹੁਤ ਲਿਖ ਦਿੱਤੇ, ਕੋਈ ਅੰਤ ਨਹੀਂ ਗਾ, ਅੰਤ ਹੀ ਨਹੀਂ ਗਾ ਕੋਈ।
ਵਾਧੂ।
ਅਤੇ ਤੁਸੀਂ ਲਾ ਲਓ ਵੀ ਕੰਪਲੀਟ ਗਾਣੇ ਮੇਰੇ ਕੋਲ 70-80 ਗਾਣਾ ਕੰਪਲੀਟ ਪਿਆ।
ਅੱਛਾ, ਲਿਖੀ ਲਿਖੀ ਜਾਂਦੇ ਜੇ, ਬੋਲਣ ਦਾ ਹਜੇ ਮੌਕਾ ਨਹੀਂ ਮਿਲਿਆ ਗਾਉਣ ਦਾ?
ਨਹੀਂ, ਦੋ ਗਾਣੇ ਗਾਏ ਆ, ਉਹ ਰਿਲੀਜ਼ਡ ਆ, ਪਰ ਉਹਨਾਂ ਦੇ ਪ੍ਰੋਮੋ ਨਹੀਂ ਲਗਾਇਆ ਉਹਨਾਂ ਦੇ, ਅਤੇ ਉਹਨਾਂ ਦਾ ਹਾਲੇ ਕੋਈ ਇੰਨਾ ਮਿਲਿਆ ਨਹੀਂ।
ਹਾਂ, ਨਹੀਂ, ਉਹ ਤੁਸੀਂ ਗਾਏ ਨੇ ਜਾਂ ਕਿਸੇ ਹੋਰ?
ਹਾਂਜੀ, ਮੈਂ ਹੀ ਗਾਏ, ਮੇਰੇ ਗਾਏ, ਮੇਰੇ ਲਿਖੇ ਹੋਏ, ਅਤੇ ਉਹ ਮੈਂ ਤੁਹਾਨੂੰ ਇੱਦਾਂ ਹੀ ਸੁਣਾ ਦਿੰਦਾ।
ਕਿਹੜੇ ਗਾਏ, ਉਹ ਵੀ ਸੁਣਾ ਕੇ ਦਿਖਾ ਦਿਓ।
ਇੱਕ ਸੈਡ ਸੀ ਅਤੇ ਇੱਕ ਰੋਮਾਂਟਿਕ Song ਸੀ।
ਬੋਲੋ ਬੋਲੋ।
ਅਤੇ ਮੁੱਦਾ ਤੇਰੇ ਧੋਖਿਆਂ ਦਾ ਚੱਲੇ ਸੋਹਣੀਏ, ਤੇਰੇ ਬਿਨਾਂ ਰਹਿ ਗਏ ਦੇਖ ਕੱਲੇ ਸੋਹਣੀਏ। ਖੁਸ਼ੀਆਂ ਤਾਂ ਆਪ ਹੀ ਤੂੰ ਲੈ ਗਈ ਤੇਰੇ ਨਾਲ, ਬਸ ਛੱਡ ਗਈਆਂ ਗਮ ਸਾਡੇ ਪੱਲੇ ਸੋਹਣੀਏ। ਲੋਕਾਂ ਵਿੱਚ ਕਰ ਗਈ ਤੂੰ ਚੱਲੇ ਸੋਹਣੀਏ, ਕੀਤੇ ਤੇਰੇ ਕਾਰੇ ਸੀ ਵੱਲੇ ਸੋਹਣੀਏ। ਯਾਦਾਂ ਛੱਡ ਫੋਟੋਆਂ ਵੀ ਸਾਂਭ ਰੱਖੀਆਂ, ਸਾਂਭ ਕੇ ਰੱਖਿਆ ਤੇਰੇ ਛੱਲੇ ਸੋਹਣੀਏ। ਹਾਏ।
ਕੀ ਬਾਤ ਹੈ। ਕੰਪੋਜੀਸ਼ਨ ਸੇਮ ਸਿੱਧੂ ਮੂਸੇਵਾਲੇ ਦੀ ਹੈ, ਹਨਾ? ਸਾਰੇ ਗਾਣਿਆਂ ਦੀ ਸੇਮ ਕੰਪੋਜੀਸ਼ਨ।
ਨਹੀਂ ਨਹੀਂ, ਵੱਖੋ ਵੱਖ ਹੈ, ਵੱਖੋ ਵੱਖ ਆ।
ਪਿਆਰ ਕਰਦੇ ਆ ਸਿੱਧੂ ਮੂਸੇਵਾਲੇ ਨਾਲ।
ਕਈ ਉਹਨਾਂ ਦੀਆਂ ਵੀ ਮਤਲਬ ਉਹਨਾਂ ਦਾ ਗਾਣਾ ਜ਼ਿਆਦਾ ਸੁਣਦਾ ਨਾ ਅਤੇ ਕੰਪੋਜੀਸ਼ਨ ਘੁੰਮਦੀ ਰਹਿੰਦੀ ਦਿਮਾਗ 'ਚ।
ਅੱਛਾ, ਉਹਨਾਂ ਦੇ ਮਦਰ ਵੀ ਬੈਠੇ ਆ, ਫਾਦਰ ਵੀ ਬੈਠੇ ਆ। ਕਦੀ ਤੁਸੀਂ ਰੋਕਦੇ ਜ਼ਰੂਰ ਹੁੰਦੇ ਨੇ ਵੀ ਰਾਤ ਨੂੰ ਕੀ ਗਾਣੇ ਲਿਖੀ ਜਾਂਦਾ ਹੈ, ਆਪਣਾ ਰੈਸਟ ਵੀ ਕਰ ਲੈ, ਇਸ ਤਰ੍ਹਾਂ ਦੀ ਗੱਲ ਜ਼ਰੂਰ ਤੁਸੀਂ ਕਹਿੰਦੇ ਹੋਵੋਗੇ?
ਹਲੇ ਸਟੱਡੀ ਚੱਲਦੀ ਪਈ ਹੈ ਨਾ ਇਹਦੀ, ਤੇ ਇਹਦਾ ਸਾਰਾ ਧਿਆਨ ਮਿਊਜ਼ਿਕ 'ਚ ਹੀ ਹੈ।
ਹਾਂ। ਅੱਛਾ,
ਮਤਲਬ ਹਾਂ, ਰਾਤੀ ਵੀ 2-2 ਵਜੇ ਤੱਕ ਲੱਗਾ ਹੁੰਦਾ, ਹੈਡਫੋਨ ਲਾਏ ਹੁੰਦੇ, ਗਾਣੇ ਉਹਨਾਂ ਦੇ ਸੁਣਦਾ ਰਹਿੰਦਾ ਤੇ।
ਇੰਨਾ ਜਨੂਨ ਲੱਗਦਾ ਕਿ ਕਿਤੇ ਨਾ ਕਿਤੇ ਹੁਣ ਤਰੱਕੀਆਂ ਲਾਗੇ ਆਉਣ ਵਾਲੀਆਂ ਨੇ, ਇੰਨਾ ਜਨੂਨ ਜਿਹੜਾ ਉਸ ਬੰਦੇ ਨੂੰ ਹੁੰਦਾ।
ਬਹੁਤ ਜ਼ਿਆਦਾ ਇਹਦੇ ਅੰਦਰ, ਬਹੁਤ ਜ਼ਿਆਦਾ ਸਿੰਗਿੰਗ ਦਾ ਤੇ ਬਹੁਤ ਜ਼ਿਆਦਾ ਕਰੇਜ਼ ਹੈ ਇਹਦੇ ਅੰਦਰ।
ਹਰ ਵੇਲੇ ਧਿਆਨ ਇੱਕੋ ਪਾਸੇ।
ਹਾਂ, ਬਸ ਇੱਕੋ ਪਾਸੇ ਲੱਗਾ ਹੋਇਆ ਹੈ, ਹਲੇ ਪੜ੍ਹਾਈ ਨੂੰ ਵੀ ਛੱਡ ਕੇ ਜ਼ਿਆਦਾ ਧਿਆਨ ਮਿਊਜ਼ਿਕ 'ਚ ਹੀ ਲੱਗਾ ਹੋਇਆ ਹੈ।
ਮਿਊਜ਼ਿਕ ਧਿਆਨ ਨਾਲ ਤਾਂ ਬਿਲਕੁਲ ਮਿਊਜ਼ਿਕ ਦੇ ਵਿੱਚ ਧਿਆਨ ਹੈ। ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਬਲਜੀਤ ਸਿੰਘ ਹੈ ਜੀ।
ਭਰਾ ਭਰਾ ਤੇ ਨਹੀਂ ਕਿਤੇ ਦੀ ਉਮਰ ਸੇਮ ਹੀ ਲੱਗਦੀ ਪਈ ਹੈ।
ਨਹੀਂ ਨਹੀਂ, ਹਾਂਜੀ।
ਅੱਛਾ, ਮੈਨੂੰ ਇਹ ਦੱਸੋ, ਕਈ ਵਾਰੀ ਪਿਓ ਕਹਿੰਦੇ ਕਿ ਜਿਹੜੇ ਪਿਤਾ ਹੁੰਦੇ ਨਾ, ਉਹ ਸਖਤੀ ਜ਼ਿਆਦਾ ਵਰਤਦੇ ਆ ਜਦੋਂ ਬੱਚਾ ਪੜ੍ਹਾਈ ਘੱਟ ਕਰਦਾ ਜਾਂ ਫਿਰ ਕਿਸੇ ਪਾਸੇ। ਤੁਹਾਨੂੰ ਇਸ ਤਰ੍ਹਾਂ ਕਦੀ ਹੁੰਦਾ ਵਾ ਕਿ ਜਾਂ ਵੀ ਇਹਨੂੰ ਦਬਕਾ ਮਾਰਨਾ ਪਏਗਾ ਜਾਂ ਫਿਰ ਕੁਝ ਇਸ ਤਰ੍ਹਾਂ ਦੀ ਗੱਲ?
ਜਦੋਂ ਵੇਖੋ ਪੜ੍ਹਾਈ ਘੱਟ ਕਰਦਾ ਹੈ ਤੇ ਉਦੋਂ ਤਾਂ ਚਲੋ ਡਾਂਟ ਦਈਦਾ ਹੈ, ਪਰ ਸਾਨੂੰ ਪਤਾ ਹੁਣ ਇਹਦਾ ਸ਼ੌਂਕ ਹੀ ਹੈ ਆ, ਕਰਨਾ ਹੀ ਇਹਨੇ ਹੈ, ਤੇ ਫਿਰ ਉਹਨੂੰ ਉਸ ਚੀਜ਼ ਵੱਲੋਂ ਅਸੀਂ ਨਹੀਂ ਰੋਕਦੇ ਇਹਨੂੰ ਬਿਲਕੁਲ ਵੀ।
ਹਾਂ, ਗਾਣਿਆਂ ਵੱਲ ਧਿਆਨ।
ਨਹੀਂ ਨਹੀਂ, ਜੋ ਕਰਨਾ ਹੈ, ਇਹਦਾ ਸੁਪਨਾ ਜੋ ਹੈ ਪੂਰਾ ਕਰੇ।
ਤੁਹਾਨੂੰ ਗੁੱਸਾ ਨਹੀਂ ਕਦੀ ਲੱਗਦਾ ਕਿ ਮੇਰੇ ਤੇ ਗਾਣਾ ਲਿਖਦਾ ਨਹੀਂ, ਬਾਕੀ ਸਾਰੇ ਤੇ ਲਿਖਦਾ?
ਮੇਰੇ 'ਤੇ ਵੀ ਲਿਖ ਦੂਗਾ।
ਲਿਖਿਆ ਕੋਈ ਪਾਪੇ ਦੇ?
ਹਾਂਜੀ, ਲਿਖਿਆ ਆ।
ਅੱਛਾ, ਪਾਪੇ ਤੇ ਵੀ ਲਿਖਿਆ ਜੇ ਗਾਣਾ, ਸੁਣਾਓ ਫਿਰ।
ਉਹਦੇ 500 ਦਾ ਮੁੱਲ 5 ਲੱਖ ਨਾ ਵੀ ਮੁੜੇ ਨਾ, ਮੈਂ ਹੁੰਦਾ ਸੀ ਅਵਾਰਾ ਤਾਂ ਵੀ ਨੋਟ ਤਦੇ ਥੁੜੇ ਨਾ। ਉਹਨੇ ਬੜਾ ਸਮਝਾਇਆ ਨਾਲੇ ਹੌਸਲਾ ਵੀ ਦਿੱਤਾ, ਮੈਨੂੰ ਦਿੱਤੀ ਪੂਰੀ ਖੁੱਲ੍ਹ, ਮਾੜਾ ਕੰਮ ਨਹੀਂ ਮੈਂ ਕੀਤਾ। ਉਹ ਤਾਂ ਅੱਖ ਵਾਲੀ ਘੂਰ ਨਹੀਂ ਡਰਾ ਲੈਂਦਾ ਏ, ਉਹਨੂੰ ਬੋਲਣਾ ਨਹੀਂ ਪੈਂਦਾ ਕਦੇ ਵਾਧੂ ਗੋਰੀਏ। ਮੈਂ ਜਿਹਦੀ ਗੱਲ ਕਰਦਾ, ਮੈਂ ਜਿਹਦੀ ਗੱਲ ਕਰਦਾ, ਉਹ ਮੇਰਾ ਬਾਪੂ ਗੋਰੀਏ। ਮੈਂ ਜਿਹਦੇ ਸਿਰੋਂ ਐਸ਼ ਕਰਾਂ, ਜਿਹਦੇ ਸਿਰੋਂ ਐਸ਼ ਕਰਾਂ, ਮੇਰਾ ਬਾਪੂ ਗੋਰੀਏ, ਮੈਂ ਜਿਹਦੇ ਸਿਰੋਂ ਐਸ਼ ਕਰਾਂ।
ਵਾਕਿਆ ਐਸ਼ ਕਰਾਉਂਦੇ ਆ ਕਿ ਨਹੀਂ?
ਕਰਾਉਂਦੇ ਕਰਾਉਂਦੇ ਪੂਰੀ।
ਅੱਛਾ, ਬਾਪੂ ਦੇ ਸਿਰ ਦੇ ਉੱਤੇ ਐਸ਼ ਹੁੰਦੀ ਆ ਤੇ ਮਾਂ, ਮਦਰ ਵੀ ਕਿਤੇ ਨਾ ਕਿਤੇ ਇੱਕ ਵੱਡਾ ਰੁਤਬਾ ਜਿਹੜਾ ਲਿਆ ਕੇ ਮਾਂ ਬੈਠੀ ਹੁੰਦੀ ਹੈ। ਮਾਂ ਦੇ ਨਾਲ ਹੀ ਪਰਿਵਾਰ ਚੱਲਦਾ ਹੈ, ਮਾਂ ਦੇ ਨਾਲ ਹੀ ਬਹਾਰਾਂ ਹੁੰਦੀਆਂ ਨੇ। ਮਾਂ ਉੱਤੇ ਕੀ ਲਿਖਿਆ ਜੀ?
ਮਾਂ ਉੱਤੇ ਹਾਲੇ ਨਹੀਂ ਲਿਖਿਆ, ਉਹ ਲਿਖ ਦਾਂਗੇ ਕੋਈ ਨਹੀਂ।
ਮਾਂ ਨਾਲ ਪਿਆਰ ਘੱਟ ਤੇ ਨਹੀਂ ਕਿਤੇ?
ਨਹੀਂ ਨਹੀਂ, ਪਿਆਰ ਪੂਰਾ ਹੈ, ਪਰ ਮੈਂ ਇਹ ਘੱਟ ਹੀ ਲਿਖਦਾ ਇੱਦਾਂ, ਮਤਲਬ ਜ਼ਿਆਦਾ ਰੋਮਾਂਟਿਕ ਸੈਡ ਹੋ ਗਿਆ ਅਤੇ ਇਹ ਜਿਹੜਾ ਤੁਹਾਨੂੰ ਸਿੱਧੂ ਮੂਸੇਵਾਲਾ ਸੁਣਾਇਆ ਇੱਕ।
ਤੇ ਬਾਪੂ ਦੇ ਉੱਤੇ ਕਿਉਂ ਲਿਖ ਦਿੱਤਾ ਫਿਰ? ਇਹ ਤੁਹਾਨੂੰ ਲੱਗਦਾ ਨਹੀਂ ਹੁਣ ਕਿਤੇ ਝਗੜਾ ਹੋ ਗਿਆ ਮੰਮੀ ਡੈਡੀ ਦਾ ਤੇ ਮੇਰੇ ਤੇ ਲਿਖਾਤਾ ਤੇ ਉੱਤੇ ਲਿਖਾਇਆ ਨਹੀਂ?
ਬਾਪੂ 'ਤੇ ਲਿਖਿਆ ਕਿ ਨਹੀਂ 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 ਝਗੜਦੇ, ਸਮਝਦਾਰ ਹੈਗੇ ਦੋਨੋਂ, ਮੇਰੇ ਤੋਂ ਤਾਂ ਜ਼ਿਆਦਾ ਹੀ ਆ।
ਸਮਝਦਾਰ ਨੇ। ਅੱਛਾ, ਹੁਣ ਸੁਪਨਾ ਕੀ ਕੀ ਲਿਆ ਸੁਪਨਾ?
ਸੁਪਨਾ ਦੇਖੋ, ਨਾਂ ਬਣਾਉਣਾ ਆਪਣਾ ਅਤੇ ਮਤਲਬ ਆਪਣੀ ਪਹਿਚਾਣ ਬਣਾਉਣੀ ਪੂਰੀ ਦੁਨੀਆ 'ਚ।
ਦੁਨੀਆ 'ਚ ਪਛਾਣ ਬਣਾਉਣੀ।
ਹਾਂ, ਪੂਰੀ ਦੁਨੀਆ 'ਚ ਸਿੱਧੂ ਮੂਸੇਵਾਲੇ ਵਾਂਗੂ।
ਕਿਹਦੇ ਵਾਂਗਰ? ਹਾਏ ਹਾਏ, ਸਿੱਧੂ ਮੂਸੇ ਵਾਂਗਰ ਇਹਨੇ ਪਛਾਣ ਬਣਾਉਣੀ ਹੈ ਨੌਜਵਾਨ ਨੇ। ਗਾਣੇ ਬਹੁਤ ਲਿਖ ਦਿੱਤੇ ਗਾਣੇ, ਜੇ ਗਾਣੇ ਕਿਸੇ ਨੇ ਕਹਿ ਤਾ, ਮੰਗ ਕਰ ਦਿੱਤੀ ਕਿ ਸਾਨੂੰ ਵੀ ਗਾਣਾ ਦੇ ਦਿਓ ਤੇ ਦੇ ਦੋਗੇ?
ਦੇਖੋ ਜੇ ਤਾਂ ਕੋਈ,
ਜਿਹੜਾ ਨਾਂ ਪਸੰਦ ਆਏਗਾ ਉਹ ਦੇ ਦਾਂਗੇ।
ਹਾਂਜੀ, ਨਹੀਂ ਨਹੀਂ, ਇੰਨੀ ਗੱਲ ਨਹੀਂ, ਉੱਦਾਂ ਮੈਂ ਦਿੰਦਾ ਨਹੀਂ ਆਪਣੇ ਗਾਣੇ ਕਿਸੇ ਨੂੰ। ਮੈਨੂੰ ਹੁੰਦਾ ਮੈਂ ਆਪ ਲਿਖਿਆ ਅਤੇ ਮੈਂ ਆਪ ਹੀ ਗਾ ਦਾਂਗਾ। ਪਰ ਹਾਂ, ਇੱਕ ਇਹ ਵੀ ਹੈ, ਜੇ ਕੋਈ, ਹਾਂ, ਕੋਈ ਮਤਲਬ ਵੱਡਾ ਬੰਦਾ ਮੰਗੇ, ਜਿੱਦਾਂ ਹੁਣ ਚਲੋ ਸਿੱਧੂ ਮੂਸੇਵਾਲਾ ਬਾਈ ਤਾਂ ਹੈ ਨਹੀਂ, ਉਹ ਹੁੰਦਾ ਤਾਂ ਭਾਵੇਂ ਹੁੰਦਾ ਹੈ ਨਾ, ਹੱਥ ਫੜਦੇ ਅੱਗੋਂ ਦੀ। ਹੁਣ ਇੱਕ ਸਿੰਗਰ ਹੈਗਾ ਫੇਵਰੇਟ ਜਿਹਨੂੰ ਕਹਿੰਦੇ ਨਾ, ਉੱਦਾਂ ਸਾਰੇ ਪਸੰਦ ਹੈਗੇ। ਕਰਨ ਔਜਲਾ ਮੇਰਾ, ਉਹ ਵੀ ਬੜਾ ਮੈਨੂੰ ਸੁਣਦਾ ਉਹਨਾਂ ਨੂੰ।
ਅੱਛਾ,
ਮੇਰਾ ਹੈ ਹੁਣ ਮੇਰੀ ਡਰੀਮ ਕਲੈਬ ਉਹਨਾਂ ਨਾਲ ਹੀ ਹੈਗੀ। ਮੈਂ ਜੇ ਕਲੈਬ ਕਰਾਂਗੇ ਤਾਂ ਉਹਨਾਂ ਨਾਲ ਕਿਤੇ ਕਲੈਬ ਹੋ ਜੇ, ਫਿਰ ਨਜ਼ਾਰਾ ਆ ਜੇ।
ਹਾਏ ਹਾਏ, ਫਿਰ ਤੇ ਪੂਰੇ ਐ ਤਾਲ ਨਾਲ ਤਾਲ ਮਿਲੇਗੀ ਹੈ, ਸੁਰ ਪੂਰਾ ਮਿਲੇਗਾ।
ਹਾਂਜੀ ਹਾਂਜੀ, ਬਸ ਬਸ, ਬਿਲਕੁਲ ਬਿਲਕੁਲ ਪੂਰੀ।
ਅੱਛਾ, ਹੁਣ ਅਗਲਾ ਗਾਣਾ ਕਿਹੜਾ ਅਸੀਂ ਸੋਚਦੇ ਪਏ ਕਿ ਆਹ ਗਾਣਾ ਅਸੀਂ ਹੁਣ ਕਰਨਾ ਹੈ, ਉਹਦੇ ਬਾਰੇ ਤਿਆਰੀ ਚੱਲ ਜਾਂਦੀ। ਕਈ ਵਾਰੀ ਕੋਈ ਜਿਹੜਾ ਸਿੰਗਰ ਹੁੰਦਾ ਉਹਨੇ ਪਹਿਲੇ ਤਿਆਰੀ ਸ਼ੁਰੂ ਕੀਤੀ ਹੁੰਦੀ ਆ। ਤੁਸੀਂ ਤਿਆਰੀ ਕਿਹੜੇ ਗਾਣੇ ਦੀ ਕਰਨੀ ਸ਼ੁਰੂ ਕਰ ਦਿੱਤੀ ਹੈ ਜਿਹੜਾ ਹੁਣ ਕੱਢਣਾ?
ਗਾਣੇ ਤਾਂ ਚਲੋ ਬੜੇ ਆ, ਪਰ ਹੁਣ ਇੱਕ ਗਾਣਾ ਮੈਂ ਕਰ ਰੱਖਿਆ ਫਾਈਨਲ ਅਤੇ ਉਹ 'ਤੇ ਬਣਾਵਾਂਗੇ, ਹੁਣ ਉਹ 'ਤੇ ਮਿਊਜ਼ਿਕ ਬਣਵਾਵਾਂਗੇ ਪਹਿਲਾਂ ਅਤੇ ਫਿਰ ਉਹ ਗਾਵਾਂਗਾ ਸਟੂਡੀਓ 'ਚ ਜਾ ਕੇ। ਅਤੇ ਹੁਣ ਇੱਕ ਫਾਈਨਲ ਕਰਕੇ, ਉਹਦਾ ਗਾਣੇ ਬਹੁਤ, ਪਰ ਇੱਕ ਗਾਣਾ ਫਾਈਨਲ ਕਰਕੇ ਰੱਖਿਆ ਹੋਇਆ ਮੈਂ ਉਹ।
ਕਰਨ ਔਜਲਾ ਦੀ ਫੋਟੋ ਰੱਖੀ ਦੀ ਹੈ ਨਾ। ਆ ਵੇਖੋ, ਆਹ ਤੁਹਾਨੂੰ ਦੱਸ ਦਈਏ ਕਿ ਪਹਿਲੇ ਇਹ ਇਸ ਤਰ੍ਹਾਂ ਕਰਕੇ ਦਿਖਾਈ ਸੀ, ਹੁਣ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾ ਦਿੰਦੇ ਆ ਕਿ ਇਹ ਦੋਨੇ ਫੋਟੋਆਂ ਵੀਰ ਨੇ ਰੱਖੀਆਂ ਹੋਈਆਂ ਲਾਗੇ।
ਹਾਂ, ਦੋਨੋਂ ਫੇਵਰੇਟ।
ਕਹਿੰਦਾ ਬਸ ਇਹ ਕਾਪੀ ਵਿੱਚ ਹਰ ਵੇਲੇ ਪਈ ਦੀਆਂ, ਮੱਥਾ ਟੇਕ ਕੇ ਲੱਗੀਦਾ।
ਹਾਂਜੀ ਹਾਂਜੀ, ਬਸ ਮੱਥਾ ਟੇਕ।
ਉਸਤਾਦ ਧਾਰ ਲਿੱਤਾ ਇਹਨਾਂ ਨੂੰ। ਅੱਛਾ, ਸਿੱਖੇ ਵੀ ਕਿਤੋਂ ਕਿ ਹਜੇ ਇਸ ਤਰ੍ਹਾਂ ਹੀ ਬਸ ਇਸ ਤਰ੍ਹਾਂ ਹੀ ਰਿਹਰਸਲ ਕਰਦੇ ਵੀ ਘਰੇ ਵਿੱਚ?
ਨਹੀਂ, ਸਿੱਖਿਆ, ਮੈਂ ਸਿੱਖਿਆ ਆਪਣੇ ਉਸਤਾਦ ਜੀ ਕੋਲ ਸਿੱਖਿਆ ਅਤੇ ਹਰਦੀਪ ਸਿੰਘ।
ਕੀ ਨਾਮ ਉਹਨਾਂ ਦਾ? ਹਰਦੀਪ ਸਿੰਘ। ਹੁਣ ਵੀ ਜਾਂਦੇ ਸਿੱਖਣ?
ਹਾਂਜੀ, ਉਹਨਾਂ ਨਹੀਂ, ਹੁਣ ਨਹੀਂ ਜਾਂਦਾ ਕਿਉਂਕਿ ਹੁਣ, ਨਹੀਂ ਨਹੀਂ, ਸਿੱਖ ਨਹੀਂ ਗਏ ਸਾਰਾ।
ਸਿੱਖ ਗਏ ਸਾਰਾ?
ਉਹ ਗੱਲ ਪਤਾ ਕੀ ਹੋਈ ਆ, ਪੇਪਰ ਵਗੈਰਾ ਆ ਗਏ ਨਾ ਅਤੇ ਉਹ ਟਾਈਮ ਨਹੀਂ ਸੀ ਲੱਗਣ ਦਿਆ ਅਤੇ ਫਿਰ ਉਹਨਾਂ ਕੋਲ ਨਹੀਂ ਜਾਂਦਾ, ਪਰ ਘਰੇ ਆਪਣਾ ਕਰਦਾ ਰਹਿੰਦਾ, ਗਾਉਂਦਾ ਰਹਿੰਦਾ ਅਤੇ ਲਿਖਦਾ ਤਾਂ ਰਹਿੰਦਾ ਹੀ ਆ ਨਾ, ਲਿਖਦਾ ਮੈਂ ਸਾਰੀ ਦਿਹਾੜੀ।
ਹਾਂ।
ਉਹ ਪਿੱਛੇ 10th 'ਚ ਜਦੋਂ ਫਾਈਨਲ ਪੇਪਰ ਪਿਛਲੇ ਸਾਲ, ਅਤੇ ਉਦੋਂ ਤਾਂ ਇੱਦਾਂ ਆਇਆ ਵੀ ਮੇਰਾ ਉੱਤੇ ਰੂਮ ਸੈਪਰੇਟ ਸੀ ਉਦੋਂ, ਹਾਲੇ ਵੀ ਗਾ ਮਤਲਬ, ਅਤੇ ਉਦੋਂ ਮੈਂ ਆ ਗਿਆ ਅਤੇ ਮੈਂ ਇਹਨਾਂ ਨੂੰ ਹੁੰਦਾ ਮੈਂ ਪੜ੍ਹਨ ਡਿਆ ਅਤੇ ਪੜ੍ਹਦਾ ਪੁੜ੍ਹਦਾ, ਚਲੋ ਪੜ੍ਹਦਾ ਵੀ ਹੁੰਦਾ ਇੰਨੀ ਗੱਲ ਨਹੀਂ, ਪਰ ਮੋਸਟ ਆਫ the time ਮੈਂ ਗਾਣੇ ਹੀ ਲਿਖੇ ਪੂਰੀ ਪੂਰੀ ਰਾਤ ਬਹਿ ਕੇ ਪੇਪਰ ਤੋਂ ਇੱਕ ਦਿਨ ਪਹਿਲਾਂ।
ਅੱਛਾ,
ਮੈਥ ਦੇ ਪੇਪਰ ਤੋਂ ਇੱਕ ਦਿਨ ਪਹਿਲਾਂ ਮੈਂ ਗਾਣੇ।
ਪੇਪਰ 'ਚ ਨਹੀਂ ਗਾਣੇ ਲਿਖ ਆਏ ਕਿਤੇ?
ਨਹੀਂ ਨਹੀਂ, ਪੇਪਰ ਨਹੀਂ, ਪਾਸ ਆ ਮੈਂ ਚੰਗੇ ਨੰਬਰਾਂ ਨਾਲ।
ਬਸ ਵੇ।
ਅੱਛਾ, ਇਹ ਜਿਸ ਤਰੀਕੇ ਨਾਲ ਗੀਤ ਤੁਸੀਂ ਕਹਿੰਦੇ ਸੀ ਕਿ ਗੀਤ ਮੈਂ ਲਿਖਦਾ ਵਾਂ, ਬਹੁਤ ਸਾਰੇ ਗੀਤ ਲਿਖ ਦਿੱਤੇ ਆ, ਮੈਂ ਤਿਆਰੀਆਂ ਦੇ ਵਿੱਚ ਹਾਂ, ਦੋ ਗੀਤ ਜਿਹੜੇ ਆਉਣ ਵੀ ਵਾਲੇ ਮਾਰਕੀਟ ਦੇ ਵਿੱਚ, ਲੱਗਦਾ ਕੀ ਰਿਸਪੌਂਸ ਮਿਲੇਗਾ ਲੋਕਾਂ ਨੂੰ?
ਨਹੀਂ, ਤਿਆਰੀਆਂ ਤੇ ਚਲੋ ਪੂਰੀਆਂ ਵਾ। ਹੁਣ ਇਹ ਦੋ ਗੀਤ ਕੀਤੇ, ਉਹ ਮੈਂ ਆਪਣੇ ਯਾਰ ਦੋਸਤ ਨਾਲ ਕਿਸੇ ਨਾਲ ਮਿਲ ਕੇ, ਉਹਨੇ ਮਿਊਜ਼ਿਕ ਬਣਾਇਆ ਅਤੇ ਉਹਨੇ ਰਿਕਾਰਡ ਕਰਵਾਏ ਅਤੇ ਛੋਟੀ ਜਗ੍ਹਾ 'ਚ ਆਪਾਂ ਕਰ ਲਿਆ ਅਤੇ ਉਹਦਾ ਹਾਲੇ ਆਪਾਂ ਰਿਲੀਜ਼ ਵੀ ਕੀਤੇ ਉਹ, ਪਰ ਉਹਨਾਂ ਦਾ ਇੰਨਾ ਬਿਨਾਂ ਵੀਡੀਓ ਤੋਂ ਆਡੀਓ ਰਿਲੀਜ਼ ਕੀਤੀ।
ਸਪੋਜ਼ ਪਹਿਲਾ ਪਹਿਲਾ ਗੀਤ ਰਿਲੀਜ਼ ਹੁੰਦਿਆਂ ਹੀ ਤੁਹਾਨੂੰ ਧੜਾ ਧੜ ਸ਼ੋਅ ਮਿਲਣੇ ਸ਼ੁਰੂ ਹੋ ਜਾਂਦੇ, ਫਿਰ ਕੀ ਕਰੋਗੇ? ਤਿਆਰੀ ਤੇ ਹੈਗੀ ਨਹੀਂ?
ਨਹੀਂ, ਤਿਆਰੀ ਆ, ਤਿਆਰੀ ਆ।
ਤਿਆਰੀ ਆ, ਮਾਈਕ ਫੜ ਕੇ ਤਿਆਰੀ ਹੋ ਜਾਏਗੀ ਪੂਰੀ?
ਹਾਂਜੀ ਹਾਂਜੀ, ਹੋ ਜਾਏਗੀ, ਬਿਲਕੁਲ ਹੋ ਜਾਏਗੀ।
ਜਨਤਾ ਤਾੜੀਆਂ ਮਾਰੇਗੀ, ਖੁਸ਼ ਹੋ ਜਾਏਗੀ ਪੂਰੀ?
ਹੋਏਗੀ ਹੋਏਗੀ, ਪੂਰਾ ਖੁਸ਼ ਕਰਾਂਗਾ ਕਿ ਬਸ।
ਇੱਕ ਇੱਕ ਹੋਰ ਖਿੱਚ ਕੇ ਖਿੱਚਵਾਂ ਜਰਾ ਚੱਕ ਕੇ।
ਉਹੀ ਸੁਣਾ ਦਈਏ ਜਿਹੜਾ ਹੁਣ ਅਗਲਾ ਆਉਣਾ।
ਬਿਲਕੁਲ ਉਹੀ ਸੁਣਾਓ।
ਉਹ ਕਿਸੇ ਸੋਹਣੀ ਜਿਹੀ ਸੂਰਤ ਤੋਂ ਕੀ ਲੈਣਾ ਨਹੀਂ, ਰੰਗ ਚਿੱਟੇ ਸੀਨਿਆਂ 'ਚ ਦਿਲ ਕਾਲੇ ਗੋਰੀਏ, ਜਿਹਦੇ ਨਾਲ ਦਿਲ ਕਰੇ ਬੈਠ ਜਾਈਦਾ, ਨਹੀਂਓ ਕਰਦੇ ਪਖੰਡ ਯਾਰ ਬਾਹਲੇ, ਹੋ ਜਿੰਨਾ ਚਿਰ ਨਹੀਂਓ ਮਰਦੇ, ਨਾਮ ਰੌਲਿਆਂ 'ਚ ਆਉਂਦੇ ਬਸ ਰਹਿਣਗੇ।
ਤੇ ਇਹ ਤੁਹਾਨੂੰ ਮਾਂ ਪਿਓ ਨੂੰ ਦੋਨਾਂ ਨੂੰ ਪਸੰਦ ਆਉਂਦਾ ਪਿਆ ਨਾ ਗਾਉਂਦਾ ਪਿਆ? ਤੇ ਫਿਰ ਗੁੰਮ ਕੇ ਬੈਠੇ ਤਾੜੀ ਮਾਰੋ, ਚੁਟਕੇ ਚਟਕੇ ਮਾਰੋ।
ਹਾਂਜੀ ਹਾਂਜੀ।
ਚਲੋ ਸੁਣਾਓ ਦੁਬਾਰਾ ਹੁਣ।
ਹੋ ਕਿਸੇ ਸੋਹਣੀ ਜਿਹੀ ਸੂਰਤ ਤੋਂ ਕੀ ਲੈਣਾ ਨਹੀਂ, ਰੰਗ ਚਿੱਟੇ ਸੀਨਿਆਂ 'ਚ ਦਿਲ ਕਾਲੇ ਗੋਰੀਏ, ਜਿਹਦੇ ਨਾਲ ਦਿਲ ਕਰੇ ਬੈਠ ਜਾਈਦਾ, ਨਹੀਂਓ ਕਰਦੇ ਪਖੰਡ ਯਾਰ ਬਾਹਲੇ, ਉਹ ਜਿੰਨਾ ਚਿਰ ਨਹੀਂਓ ਮਰਦੇ, ਨਾਮ ਰੌਲਿਆਂ 'ਚ ਆਉਂਦੇ ਕੁੜੇ ਰਹਿਣਗੇ, ਉਹ ਪੁੱਤ ਸਰਦਾਰਾਂ ਦੇ ਕੁੜੇ, ਬਹਿ ਜਾ ਬਹਿ ਜਾ ਜੀ ਕਰਾਉਂਦੇ ਬਸ ਰਹਿਣਗੇ, ਉਹ ਸ਼ੌਂਕੀ ਹਥਿਆਰਾਂ ਦੇ ਕੁੜੇ, ਮੁੰਡੇ ਫੈਰ ਜੇ ਚਲਾਉਂਦੇ ਬਸ ਰਹਿਣਗੇ।
ਕੀ ਬਾਤ ਹੈ। ਮੈਸੇਜ ਕੀ ਦੇਣਾ ਚਾਹੁੰਦੇ ਦਰਸ਼ਕਾਂ ਨੂੰ?
ਮੈਸੇਜ ਇਹੀ ਦੇਵਾਂਗੇ ਵੀ ਹਥਿਆਰ ਨਾ ਚਲਾਇਓ, ਚੰਗੀ ਗੱਲ ਨਹੀਂ ਹੁੰਦੀ, ਗਾਣਿਆਂ 'ਚ ਚੰਗੇ ਲੱਗਦੇ।
ਮੈਂ ਗਾਣੇ ਜਿੰਨੇ ਮਰਜ਼ੀ ਹਥਿਆਰਾਂ ਵਾਲੇ ਬੋਲਾਂ, ਤੁਸੀਂ ਹਥਿਆਰ ਨਾ ਫੜਿਓ।
ਮੈਂ ਜਿੰਨੇ ਮਰਜ਼ੀ ਲਿਖਾਂ, ਤੁਸੀਂ ਨਹੀਂ ਚਲਾਉਣੇ।
ਤਾਂ ਬਿਲਕੁਲ ਸਹੀ ਹੈ ਮੈਸੇਜ ਦਿੱਤਾ ਹੈ ਕਿ ਗਾਣਿਆਂ ਦੇ ਨਾਲ ਜ਼ਿੰਦਗੀ ਨਹੀਂ ਚੱਲਦੀ, ਗਾਣੇ ਸਿਰਫ ਮਨੋਰੰਜਨ ਹੈ। ਤੁਹਾਡੇ ਵਾਸਤੇ ਫਿਲਮਾਂ ਬਣਦੀਆਂ, ਗਾਣੇ ਬਣਦੇ ਨੇ, ਡਰਾਮੇ ਬਣਦੇ ਨੇ, ਪਰ ਅਸੀਂ ਆਪਣੀ ਜ਼ਿੰਦਗੀ ਨੂੰ ਉਸ ਤਰੀਕੇ ਦੇ ਨਾਲ ਨਹੀਂ ਢਾਲਣਾ ਜਿਸ ਤਰੀਕੇ ਦੇ ਨਾਲ ਫਿਲਮ ਦੇ ਵਿੱਚ ਚੱਲਦਾ ਹੈ, ਜਿਸ ਤਰੀਕੇ ਨਾਲ ਪਰਦੇ ਦੇ ਵਿੱਚ ਚੱਲਦਾ ਹੈ। ਇੱਕ ਨੌਜਵਾਨ ਨੇ ਮੈਸੇਜ ਦਿੱਤਾ, ਤਾਂ ਸਪੋਰਟ ਜ਼ਰੂਰ ਕਰੋ ਇਸ ਤਰ੍ਹਾਂ ਦੇ ਨੌਜਵਾਨਾਂ ਦੀ, ਕਿਉਂਕਿ ਤੁਹਾਡੇ ਕਰਕੇ ਹੀ ਕਿਤੇ ਨਾ ਕਿਤੇ ਹਰ ਕੋਈ ਅਗਾਂਹ ਵੱਧਦਾ ਹੈ ਕਿ ਦਰਸ਼ਕ ਬੈਠੇ ਨੇ, ਉਹ ਸਾਥ ਦੇਣਗੇ ਤੇ ਮੈਂ ਕਿਸੇ ਬੁਲੰਦੀ ਨੂੰ ਹੱਥ ਲਾਵਾਂਗਾ। ਇਸ ਨੌਜਵਾਨ ਨੇ, ਹਰਮਨ ਨੇ ਬੜੀ ਮਿਹਨਤ ਕੀਤੀ ਹੈ, ਉਹਦਾ ਮਿਹਨਤ ਦਾ ਫਲ ਜਿਹੜਾ ਉਹ ਤੁਹਾਡੇ ਹੱਥ ਵਿੱਚ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।